ਵੱਧਦੀ ਗਰਮੀ ਅਤੇ ਪ੍ਰਦੂਸ਼ਿਤ ਵਾਤਾਵਰਨ ਤੋਂ ਹਰ ਕੋਈ ਪਰੇਸ਼ਾਨ ਹੈ, ਪਰ ਕਈ ਅਜਿਹੇ ਲੋਕ ਹੁੰਦੇ ਹਨ ਜੋ ਵਾਤਾਵਰਨ ਨੂੰ ਸੰਭਾਲਣ ਦੇ ਲਈ ਆਪਣਾ ਅਹਿਮ ਯੋਗਦਾਨ ਪਾਉਂਦੇ ਹਨ। ਅਜਿਹੇ ਵਿਅਕਤੀਆਂ ਨੂੰ ਤੁਹਾਨੂੰ ਮਿਲਾਉਂਦੇ ਹਾਂ ਜੋ ਬਿਨਾਂ ਕਿਸੇ ਤਨਖਾਹ ਦੇ ਕੰਮ ਕਰਦੇ ਹਨ। ਜੰਗਲ ਲਗਾਉਣ ਦੇ ਲਈ ਇਹ ਆਪਣੀਆਂ ਨਿੱਜੀ ਜ਼ਮੀਨਾਂ ਦਾਨ ਕਰ ਰਹੇ ਹਨ। ਇਹਨਾਂ ਦਾ ਕਹਿਣਾ ਹੈ ਕਿ ਬੂਟੇ ਲਗਾਉਣਾ, ਪਾਲਣੇ, ਗੋਡੀ, ਪਾਣੀ ਦੇਣਾ ਆਦਿ ਕੰਮ ਸਾਡੇ ਨਾਲ ਸਾਰੇ ਮਿਲ ਕੇ ਲੋਕ ਕਰਦੇ ਹਨ। ਇਹਨਾਂ ਨੇ ਦਰਜਨਾਂ ਕਿਸਮ ਦੇ ਵਿਰਾਸਤੀ ਪੌਦੇ ਲਗਾਏ ਹਨ ਅਤੇ ਇਹਨਾਂ ਦੀ ਸਾਂਭ ਸੰਭਾਲ ਵੀ ਕਰ ਰਹੇ ਹਨ। ਇਹਨਾਂ ਦਾ ਕਹਿਣਾ ਹੈ ਕਿ ਪੰਜਾਬੀ ਅਤੇ ਐਨ ਆਰ ਆਈ ਭਰਾ ਉਹਨਾਂ ਦਾ ਭਰਪੂਰ ਸਾਥ ਦੇ ਰਹੇ ਹਨ।
ਦੋਸਤੋ, ਰੋਜ਼ਾਨਾ ਜ਼ਿੰਦਗੀ ਦੇ ਵਿੱਚ ਤੁਸੀਂ ਠੇਕੇਦਾਰ ਤਾਂ ਬਹੁਤ ਦੇਖੇ ਹੋਣਗੇ, ਕੋਈ ਸੜਕਾਂ ਬਣਾਉਣ ਵਾਲਾ ਠੇਕੇਦਾਰ, ਕੋਈ ਬਿਲਡਿੰਗਾਂ ਬਣਾਉਣ ਵਾਲਾ ਠੇਕੇਦਾਰ ਤੇ ਕੋਈ ਨਾਲੀਆਂ ਬਣਾਉਣ ਵਾਲਾ ਠੇਕੇਦਾਰ। ਪਰੰਤੂ ਆਪਾਂ ਇੱਕ ਆਮ ਹੀ ਗੱਲ ਕਹਿ ਦਿੰਦੇ ਆ ਕਿ ਤੂੰ ਇਸ ਚੀਜ਼ ਦਾ ਠੇਕਾ ਲਿਆ ਹੋਇਆ। ਜੀ ਹਾਂ ਦੋਸਤੋ, ਅੱਜ ਆਪਾਂ ਜਿਨ੍ਹਾਂ ਲੋਕਾਂ ਦੇ ਕੋਲ ਪਹੁੰਚੇ, ਜਿਹੜੇ ਵਿਅਕਤੀਆਂ ਦੇ ਕੋਲ ਪਹੁੰਚੇ ਆ, ਇਹ ਉਹ ਲੋਕ ਆ ਜਿਨ੍ਹਾਂ ਨੇ ਵਾਤਾਵਰਨ ਨੂੰ ਸਾਂਭਣ ਦਾ ਠੇਕਾ ਲਿਆ ਹੋਇਆ। ਤੇ ਇਹਨਾਂ ਵਾਤਾਵਰਨ ਨੂੰ ਸਾਂਭਣ ਵਾਲੇ ਠੇਕੇਦਾਰਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਇਹ ਕਦੋਂ ਤੋਂ ਲੈ ਕੇ ਕੀ ਕੀ ਸੇਵਾਵਾਂ ਨਿਭਾ ਰਹੇ ਆ। ਇੱਥੇ ਵਿਸ਼ੇਸ਼ ਤੌਰ ਤੇ ਤੁਹਾਨੂੰ ਦੱਸ ਦਈਏ ਦੋਸਤੋ ਕਿ ਕਾਰ ਸੇਵਾ ਖਡੂਰ ਸਾਹਿਬ ਵਾਲੇ ਜਿਹੜੇ ਮਹਾਂਪੁਰਖ ਆ, ਉਹਨਾਂ ਦੇ ਵੱਲੋਂ ਤਿੰਨ ਸੌ ਪਲੱਸ ਜਿਹੜੇ ਜੰਗਲ ਲਗਾ ਚੁੱਕੇ ਆ ਹੁਣ ਤੱਕ। ਸ੍ਰੀ ਗੁਰੂ ਨਾਨਕ ਦੇਵ ਜੀ ਜੇ ਨਾਲ ਸੰਬੰਧਿਤ ਜਿਹੜੇ ਆ ਯਾਦਗਾਰੀ ਜੰਗਲ ਲਗਾਏ ਗਏ ਆ। ਤੇ ਇਸ ਇਲਾਕੇ ਦੀ ਜਿਹੜੀ ਵਾਤਾਵਰਨ ਮਿੱਤਰਤਾ ਸੁਸਾਇਟੀ, ਜਿਨ੍ਹਾਂ ਦੇ ਨਾਂ ਤੋਂ ਹੀ ਝਲਕਦਾ ਵਾ ਕਿ ਉਹਨਾਂ ਦਾ ਵਾਤਾਵਰਨ ਦੇ ਨਾਲ ਕਿੰਨਾ ਕੁ ਪ੍ਰੇਮ ਹੋ ਸਕਦਾ ਵਾ। ਇਸ ਵਕਤ ਸਾਡੇ ਨਾਲ ਮੌਜੂਦ ਨੇ ਡਾਕਟਰ ਜਗਮੋਹਨ ਸਿੰਘ, ਵਾਤਾਵਰਨ ਮਿੱਤਰਤਾ ਸੁਸਾਇਟੀ ਲੋਹੀਆਂ ਦੇ ਨੁਮਾਇੰਦੇ। ਗੱਲਬਾਤ ਕਰਾਂਗੇ। ਸਰ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤੇ ਸਾਰੇ ਲੋਕ ਹੀ ਜਿਹੜੇ ਆ ਇਸ ਵਧਾਈ ਦੇ ਪਾਤਰ ਆ ਕਿ ਜਿਹੜੇ ਜੰਗਲ, ਕਿੰਨਵਾਂ ਜੰਗਲ ਇੱਥੇ ਲਗਾਇਆ ਜਾ ਰਿਹਾ?
ਇਹ ਤਿੰਨ ਸੌ ਸੋਲ੍ਹਵਾਂ ਜੰਗਲ ਆ ਜੀ, ਇਹ ਜਿਹੜਾ ਖਡੂਰ ਸਾਹਿਬ ਵਾਲਿਆਂ ਦਾ ਤੇ ਵਾਤਾਵਰਨ ਮਿੱਤਰਤਾ ਸੁਸਾਇਟੀ ਦਾ ਇਹ ਸੱਤਵਾਂ ਜੰਗਲ ਹਾਂਜੀ,
ਜੀ, ਜੀ। ਬਹੁਤ ਹੀ ਵੱਡੀ ਪ੍ਰਾਪਤੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਹਰ ਇੱਕ ਵਿਅਕਤੀ ਨੇ, ਹਰ ਇੱਕ ਜੀਵ ਜਿਹੜਾ ਸਾਹ ਲੈਂਦਾ, ਉਹਨੇ ਇਸੇ ਹਵਾ ਦੇ ਵਿੱਚੋਂ ਸਾਹ ਲੈਣਾ।
ਬਿਲਕੁਲ।
ਤੇ ਬਾਬਾ ਜੀ ਨੇ ਅੱਗੇ ਆਪਾਂ ਨੂੰ ਜਿਹੜੀ ਅਹਿਮੀਅਤ ਦੱਸੀ ਹੈ ਇੱਕ ਰੁੱਖ ਦੀ ਕਿ ਅਠਾਨਵੇਂ ਲੱਖ ਦੇ ਕਰੀਬ ਦਾ ਇੱਕ ਰੁੱਖ ਆਪਾਂ ਨੂੰ ਜਿਹੜਾ ਫਾਇਦਾ ਦੇ ਕੇ ਜਾਂਦਾ।
ਹਾਂਜੀ, ਬਿਲਕੁਲ ਬਿਲਕੁਲ।
ਕੀ ਕਹਿਣਾ ਚਾਹੁੰਦੇ ਵੀ?
ਵੈਸੇ ਤਾਂ ਅਣਮੁੱਲ ਆ, ਅਣਮੁੱਲ ਵਾ, ਇਹਦੀ ਕੋਈ ਦੇਣ ਹੀ ਨਹੀਂ ਦਿੱਤੀ ਜਾ ਸਕਦੀ।
ਹੂੰ ਜੀ।
ਪਰ ਜੇ ਪੈਸਿਆਂ ਦੇ ਵਿੱਚ ਦੇਖਿਆ ਜਾਵੇ ਤਾਂ ਉਹਨਾਂ ਨੇ ਦੱਸਿਆ ਕਿ ਪੂਰਾ ਗਿਣ ਕੇ ਉਹਨਾਂ ਨੇ ਅਠਾਨਵੇਂ ਲੱਖ ਦਾ, ਤੇ ਹਾਂ, ਇਸ ਤੋਂ ਆਪਾਂ ਅੰਦਾਜ਼ਾ ਲਾ ਲਓ ਕਿ ਇੱਕ ਰੁੱਖ ਦੀ ਕਿੰਨੀ ਅਹਿਮੀਅਤ ਆ।
ਹੂੰ ਵੀ ਬਹੁਤ ਅਹਿਮੀਅਤ ਰੱਖਦਾ ਜੀ। ਹੂੰ
ਤੇ ਆਪਾਂ ਨਾ ਵੱਢਣ ਲੱਗਿਆਂ ਸੋਚਦੇ ਆ, ਨਾ ਸਾੜਨ ਲੱਗਿਆਂ ਸੋਚਦੇ ਆ।
ਹੂੰ ਹੂੰ
ਤੋ ਇਹ ਇਸ ਪਾਸੋਂ ਮੋੜਾ ਦੇਣਾ ਜਿਹੜਾ ਪਊਗਾ ਲੋਕਾਂ ਨੂੰ, ਆਪਣੀ ਸੋਚ ਨੂੰ।
ਜੀ। ਹੂੰ ਤੇ ਆਹ ਜਿਹੜੇ ਪਰਿਵਾਰ ਇਦਾਂ ਆਪਦੀ ਪੈਲੀ ਦੇ ਵਿੱਚੋਂ ਦਾਨ ਕਰ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਕਿ ਸ਼ਲਾਘਾਯੋਗ ਉਦਮ ਆ, ਹੋਰ ਵੀ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਇਸ ਬਾਰੇ?
ਦੇਖੋ ਜੀ, ਆਪਾਂ ਆਮ ਹੀ ਖਬਰਾਂ ਪੜ੍ਹਦੇ ਹਾਂ, ਇੱਕ ਵੱਟ ਇੱਧਰ ਉੱਧਰ ਹੋਣ ਤੋਂ, ਅੱਧਾ ਫੁੱਟ ਹੋਣ ਤੋਂ ਲੋਕੀ ਕਤਲ ਤੱਕ ਕਰ ਦਿੰਦੇ ਆ, ਸਿਰ ਪਾੜ ਦਿੰਦੇ ਆ, ਥਾਣਿਓ ਥਾਣੀ ਹੋ ਜਾਂਦੇ ਆ, ਪੰਚਾਇਤਾਂ ਹੁੰਦੀਆਂ।
ਜੀ। ਜੀ। ਹਾਂਜੀ।
ਤੇ ਇੱਦਾਂ ਆਪਣੀ ਜ਼ਮੀਨ ਹੀ ਜਿਹੜੀ ਆ ਤਿੰਨ ਕਿੱਲੇ, ਅ, ਤਿੰਨ ਕਨਾਲ ਦੇ ਲਗਭਗ ਜਿੱਦਾਂ ਇਹਨਾਂ ਨੇ ਦਾਨ ਕਰ ਦਿੱਤੀ ਆ ਤੇ ਵੀ ਤੁਸੀਂ ਇੱਥੇ ਰੁੱਖ ਲਗਾਓ, ਅਸੀਂ ਆਪਣੇ ਪਿਤਾ ਦੀ ਯਾਦ ਵਿੱਚ ਜਾਂ ਆਪਣੇ ਗ੍ਰੈਂਡਫਾਦਰ ਦਾਦਾ ਜੀ ਦੀ ਯਾਦ ਵਿੱਚ ਅਸੀਂ ਇਹ ਜੰਗਲ ਨੂੰ ਸਮਰਪਿਤ ਕਰਨਾ ਵਾ, ਵਾਤਾਵਰਨ ਨੂੰ ਸਮਰਪਿਤ ਕਰਨਾ ਵਾ।
ਜੀ। ਹੂੰ। ਅੱਛਾ ਜੀ, ਮਤਲਬ ਤੁਹਾਨੂੰ ਲਿਖ ਕੇ ਦਾਨ ਤੇ ਦੇ ਦਿੱਤੀ ਗਈ ਹੈ?
ਆ, ਹਾਂਜੀ, ਨਹੀਂ ਲਿਖ ਕੇ ਨਹੀਂ, ਮਤਲਬ ਚਲੋ ਇੰਨਾ ਹੀ ਬਹੁਤ ਹੁੰਦਾ ਵੀ ਮ, ਵੀ ਉਹਨਾਂ ਨੇ ਕਹਿ ਦਿੱਤਾ ਵੀ ਇਹ ਜੰਗਲ ਨੂੰ ਸਮਰਪਿਤ ਆ ਜੀ ਸਾਡੀ ਇਹ ਜ਼ਮੀਨ।
ਹੂੰ। ਸਮਰਪਿਤ ਹੋ ਗਿਆ।
ਹਾਂ ਤੇ
ਹੂੰ। ਨਹੀਂ ਤਾਂ ਆਪਾਂ ਅੱਗੇ ਸੁਣੀਦਾ ਵੱਡੇ ਵਡੇਰਿਆਂ ਦੇ ਯਾਦਾਂ ਦੇ ਵਿੱਚ ਨਾ ਉਹ ਇੱਕ ਮੜੀ ਜੀ ਜਾਂ ਇਹੋ ਜਿਹਾ ਕੁਝ ਬਣਾਉਂਦੇ ਹੁੰਦੇ ਸੀਗੇ।
ਹਾਂਜੀ, ਤੁਸੀਂ ਦੇਖ ਲਓ।
ਆ ਜੰਗਲ ਲਾਉਣ ਵਾਲੀ ਰਵਾਇਤ ਤਾਂ ਹੁਣ ਬੜੀ ਵਧੀਆ ਚੱਲ ਪਈ।
ਹਾਂ, ਇਹ ਕਿੱਡਾ ਵੱਡਾ ਉਪਰਾਲਾ, ਬਹੁਤ ਵੱਡਾ ਉਪਰਾਲਾ ਵਾ।
ਹੂੰ।
ਇਹਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਉਹ ਘੱਟ ਵਾ।
ਹੂੰ।
ਇਹ ਇੱਕ ਪ੍ਰੇਰਨਾ ਦਾ ਇੱਕ ਮਿਸਾਲ ਆ ਵੀ ਜਦੋਂ ਆਪ ਹੀ ਕਿਸੇ ਕਿਸਾਨ ਨੇ ਇਹ ਸਾਨੂੰ ਅਪਰੋਚ ਕੀਤਾ ਹੋਵੇ, ਸਾਡੇ ਤੱਕ ਪਹੁੰਚ ਕੀਤੀ ਹੋਵੇ ਵੀ ਮੇਰੀ ਤਿੰਨ ਕਨਾਲਾਂ ਜ਼ਮੀਨ ਲੈ ਲਓ, ਮੈਂ ਉੱਥੇ ਜੰਗਲ ਲਾਉਣਾ ਚਾਹੁੰਦਾ ਆਪਣੇ ਬਾਪ ਦੀ ਯਾਦ ਵਿੱਚ, ਆਪਣੇ ਦਾਦਾ ਦੀ ਯਾਦ ਵਿੱਚ।
ਹੂੰ। ਹੂੰ। ਜੀ।
ਤੇ ਇਹ ਇਹ ਤੇ ਇੱਕ ਮਿਸਾਲ ਆ ਇਸ ਇਲਾਕੇ ਦੇ ਵਿੱਚ ਤੇ ਜਿਹਦੀ ਅੱਗੇ ਪ੍ਰੇਰਨਾ ਲੈ ਕੇ ਹੋਰ ਵੀ ਲੋਕ ਉੱਠਣਗੇ, ਇਹਦੇ- ਇਸ ਪਾਸੇ ਅ, ਅ, ਨੂੰ ਆਉਣਗੇ।
ਹੂੰ। ਜੀ। ਜੀ। ਜੀ।
ਹਾਂਜੀ।
ਜਗਮੋਹਨ ਜੀ, ਇੱਕ ਹੋਰ ਸਵਾਲ ਵਾ ਕਿ ਜਦੋਂ ਆ ਸੇਵਾਵਾਂ ਕਰਦੇ ਆ ਤੁਸੀਂ ਵੀ ਜਾਂ ਹੋਰ ਤੁਹਾਡੇ ਨਾਲ ਜਿਹੜੇ ਸੇਵਾਦਾਰ ਆ, ਰੋਜ਼ਾਨਾ ਜ਼ਿੰਦਗੀ ਦੇ ਵਿੱਚ ਹੋਰ ਨਹੀਂ ਤੇ ਸੰਦ ਜਿਹੜੇ ਆ ਇਹ ਵਰਤੋਂ ਵਾਲੇ ਬਹੁਤ ਮਾਣ ਨੇਗੇ ਜਾਂ ਹੋਰ ਆ ਬੁਰਜੀਆਂ, ਤਾਰਾਂ, ਵਹਾਈ ਹੋ ਗਈ, ਤੇਲ ਖਰਚਾ, ਇਹੋ ਜਿਹੀਆਂ ਚੀਜ਼ਾਂ ਮਤਲਬ ਕਿ ਕਿੱਥੋਂ ਆਉਂਦੀਆਂ ਵਾ, ਇਹ ਕਿੱਥੋਂ ਤੁਹਾਨੂੰ ਮਿਲਦਾ ਵਾ ਸਾਰਾ ਖਰਚਾ?
ਹਾਂਜੀ ਹਾਂਜੀ, ਹਾਂਜੀ ਹਾਂਜੀ, ਹੂੰ ਹਾਂਜੀ, ਬਿਲਕੁਲ। ਬਿਲਕੁਲ ਜੀ, ਬੜਾ ਖਰਚੇ ਵਾਲਾ ਕੰਮ ਆ। ਜਿੱਦਾਂ ਇਸੇ ਜੰਗਲ ਦੇ ਵਿੱਚ ਸਾਡਾ ਜਿਹੜਾ ਵਾ ਪੈਂਤੀ ਹਜ਼ਾਰ ਦੇ ਲਗਭਗ ਖਰਚਾ ਜਿਹੜਾ ਹੁਣ ਤੱਕ ਹੀ ਹੋ ਗਿਆ।
ਓਕੇ, ਮਤਲਬ ਤਿੰਨ ਕਨਾਲਾਂ ਜਿਹੜਾ ਵਾ ਜੰਗਲ ਤਿਆਰ ਕਰਨ ਵਾਸਤੇ, ਕੱਲੀ ਗਰਾਊਂਡ ਤਿਆਰ ਕਰਨ ਵਾਸਤੇ।
ਹਾਂਜੀ ਹਾਂਜੀ, ਕਰਨ ਵਾਸਤੇ। ਹਾਂ, ਕਿਉਂਕਿ ਇੱਥੇ ਬੁਰਜੀਆਂ ਲੱਗੀਆਂ, ਤਕਰੀਬਨ ਪੰਤਾਲੀ ਪੰਜਾਹ ਦੇ ਕਰੀਬ ਬੁਰਜੀਆਂ ਲੱਗੀਆਂ।
ਹੂੰ। ਜੀ।
ਜਿਹੜੀ ਕੰਡਿਆਲੀ ਤਾਰ ਲਾਈ ਆ ਉਹ ਬੜੀ ਮਹਿੰਗੀ ਆ।
ਹੂੰ।
ਬਾਕੀ ਜੰਗਲਾਂ ਦੀ ਸਾਂਭ ਸੰਭਾਲ ਆ ਜਿਹੜੀ, ਉਹਦੇ ਵਾਸਤੇ ਮਸ਼ੀਨਰੀ ਦੀ ਜ਼ਰੂਰਤ ਆ, ਕਿਉਂਕਿ ਇੰਨੀ ਮੈਨ ਪਾਵਰ ਨਹੀਂ ਹੋ ਸਕਦੀ।
ਜੀ। ਜਿਹੜੇ ਐਨ ਆਰ ਆਈ ਵੀਰ ਆ ਉਹ ਕਿੱਦਾਂ ਸਹਿਯੋਗ ਦੇ ਰਹੇ ਪੂਰਾ?
ਤੇ ਬਹੁਤ ਸਹਿਯੋਗ ਕਰ ਰਹੇ ਆ ਜੀ, ਐਨ ਆਰ ਆਈ ਦੋਸਤ ਵੀ ਕਰ ਰਹੇ ਆ, ਅਹ ਇੱਥੋਂ ਦੇ ਅਹ ਆਪਣਾ ਜਿਹੜਾ ਪੰਜਾਬੀ ਵੀ ਜਿਹੜੇ ਇੱਥੋਂ ਦੇ ਵਸਨੀਕ ਆ, ਉਹ ਵੀ ਬਹੁਤ ਵੱਡਾ ਯੋਗਦਾਨ ਦੇ ਰਹੇ ਆ ਤੇ ਉਹਨਾਂ ਦੇ ਯੋਗਦਾਨ ਦੇ ਨਾਲ ਹੀ ਇਹ ਕੰਮ ਚੱਲ ਰਿਹਾ ਵਾ।
ਹੂੰ। ਪੰਜਾਬੀ ਵੀਰ ਜਿਹੜਾ। ਹੂੰ। ਜੀ। ਜੀ। ਹੂੰ।
ਤੇ ਅ, ਉਮੀਦ ਕਰਦੇ ਆ ਕਿ ਜਿੱਦਾਂ ਅ, ਪਹਿਲਾਂ ਯੋਗਦਾਨ ਦਿੰਦੇ ਆ ਰਹੇ ਆ ਤੇ ਹੁਣ ਜਦੋਂ ਸਾਡਾ ਕੰਮ ਵੱਧ ਰਿਹਾ ਤੇ ਹੋਰ ਵੀ ਜ਼ਿਆਦਾ ਖੁੱਲ੍ਹਦਿਲੀ ਨਾਲ ਅੱਗੇ ਆਉਣਗੇ, ਫਰਾਖਦਿਲੀ ਨਾਲ, ਤੇ ਵਾਤਾਵਰਨ ਮਿੱਤਰਤਾ ਸੁਸਾਇਟੀ ਨੂੰ ਆਪਣਾ ਸਹਿਯੋਗ ਕਰਨਗੇ ਆਰਥਿਕ ਤੌਰ ਤੇ।
ਜੀ। ਜੀ। ਹੂੰ। ਹੂੰ। ਜੀ।
ਹਾਂਜੀ।
ਦੋਸਤੋ, ਅੱਗੇ ਆਪਾਂ ਦੇਖੀਦਾ ਕਿ ਜਿਹੜਾ ਰੁੱਖ ਲਗਾਉਣਾ ਜਾਂ ਰੁੱਖਾਂ ਦੀ ਸਾਂਭ ਸੰਭਾਲ ਕਰਨੀ ਜਾਂ ਰੁੱਖ ਜਿਹੜੇ ਲੱਗਦੇ ਦੇਖੇ ਆ, ਪਿੰਡਾਂ ਦੇ ਵਿੱਚ ਦੇਖੇ ਆ, ਪਰੰਤੂ ਜਿਹੜੇ ਇੱਥੇ ਮੋਸਟਲੀ ਜਿਹੜੇ ਸੇਵਾਦਾਰ ਆਉਂਦੇ ਆ ਇਹ ਜ਼ਿਆਦਾਤਰ ਸ਼ਹਿਰ ਤੋਂ ਆ ਤੇ ਹੈ ਵੀ ਦੁਕਾਨਦਾਰ ਆ। ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਰੋਜ਼ਾਨਾ ਕੁਰਸੀ ਤੇ ਬਹਿਣਾ ਹੁੰਦਾ ਤੇ ਕੰਮਕਾਰ ਕਰਨਾ ਹੁੰਦਾ ਤੇ ਕਿੱਦਾਂ ਉਹਨਾਂ ਨੂੰ ਆਈਡੀਆ ਆਉਂਦਾ। ਸਾਡੇ ਨਾਲ ਮੌਜੂਦ ਨੇ ਬਿੱਕਰ ਸਿੰਘ ਜੀ। ਸਰ, ਕੀ ਕਹਿਣਾ ਚਾਹੁੰਦੇ? ਤੁਹਾਡਾ ਸਿਰਫ ਉਹਦਾ ਕੁਰਸੀ ਤੇ ਬਹਿ ਕੇ ਵਾਲਾ ਕੰਮ ਹੀ ਆ, ਕਿੱਦਾਂ ਦਾ ਲੱਗਦਾ ਇੱਥੇ ਆ ਕੇ ਬੂਟੇ ਲਾਉਣਾ?
ਨਹੀਂ ਭਾਜੀ, ਇੱਦਾਂ ਦੀ ਕੋਈ ਗੱਲ ਨਹੀਂ, ਵੈਸੇ ਤਾਂ ਜ਼ਿਮੀਂਦਾਰਾਂ ਦੇ ਬੱਚੇ ਹੀ ਆ।
ਹੂੰ।
ਤੇ ਸਭ ਤੋਂ ਵੱਡੀ ਗੱਲ ਆ ਵੀ ਇਹ ਜਿਹੜੀ ਕੰਮ ਹੋ ਰਿਹਾ ਨਾ, ਇਹ ਸਾਰੀ ਦੁਨੀਆ ਵਾਸਤੇ ਹੀ ਆ, ਮਤਲਬ ਸਾਡੇ ਇਕੱਲੇ ਵਾਸਤੇ ਨਹੀਂ ਆ, ਕਿਉਂਕਿ ਇਹ ਤੋਂ ਬਿਨਾਂ ਹੁਣ ਆਉਣ ਵਾਲਾ ਟਾਈਮ ਮੈਨੂੰ ਨੀ ਲੱਗਦਾ ਵੀ ਆਪਾਂ ਜੀ ਸਕਾਂਗੇ। ਇਸ ਕਰਕੇ ਇਹਦੇ ਵਾਸਤੇ ਕੁਛ ਨਾ ਕੁਛ ਟਾਈਮ ਸਾਨੂੰ ਕੱਢਣਾ ਹੀ ਚਾਹੀਦਾ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬਹੁਤ ਵੱਡਾ ਭਾਗਾਂ ਵਾਲਾ ਦਿਨ ਹੈ। ਸਾਡੇ ਚਾਚਾ ਜੀ ਸਰਦਾਰ ਬਚਨ ਸਿੰਘ ਜੀ, ਉਹਨਾਂ ਦੇ ਸੁਪੁੱਤਰ ਭਾਈ ਸਰਵਣ ਸਿੰਘ ਜੀ, ਉਹਨਾਂ ਦੀ ਨਿੱਘੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਭਾਈ ਰਣਧੀਰ ਸਿੰਘ ਜੀ, ਭਾਈ ਲਖਵਿੰਦਰ, ਸਮੁੱਚੇ ਪਰਿਵਾਰ ਵੱਲੋਂ ਅੱਜ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਮਹਾਂਪੁਰਖਾਂ ਦੀ ਛਤਰ ਛਾਇਆ ਹੇਠ ਤਿੰਨ ਕਨਾਲ ਜ਼ਮੀਨ ਦੇ ਵਿੱਚ ਜੋ ਬਾਗ ਬਾਬੇ ਨਾਨਕ ਨੇ ਸਾਨੂੰ ਸੰਦੇਸ਼ੇ ਦਿੱਤੇ ਸਨ, ਗੁਰਦੁਆਰਾ ਬੇਰ ਸਾਹਿਬ ਮਹਾਰਾਜ ਨੇ ਬੇਰੀ ਲਾ ਕੇ ਸੁਨੇਹੇ ਦਿੱਤੇ, ਕਿਤੇ ਪਿੱਪਲ ਕਿਤੇ ਟਾਹਲੀ ਸਾਹਿਬ ਦੇ, ਉਹ ਸਾਨੂੰ ਇੱਕ ਸੰਦੇਸ਼ਾ ਸੀ ਗੁਰੂ ਨਾਨਕ ਸਾਹਿਬ ਜੀ ਦਾ ਮਹਾਰਾਜ ਵੀ ਮਨੁੱਖਤਾ ਨੇ ਹਰ ਤਰ੍ਹਾਂ ਦੀ ਸੇਵਾ ਨਿਭਾਉਣੀ ਹੈ। ਉਹ ਸੇਵਾ ਨੂੰ ਮੁੱਖ ਰੱਖਦੇ ਹੋਏ ਇਹ ਪਰਿਵਾਰ ਨੇ ਅੱਜ ਤਿੰਨ ਕਨਾਲ ਜ਼ਮੀਨ ਦੇ ਵਿੱਚ ਉਹਨਾਂ ਮਹਾਂਪੁਰਖਾਂ ਦੀ ਛਤਰ ਛਾਇਆ ਹੇਠ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲਿਆਂ ਦੀ ਦੇ ਇਹ ਬਾਗ ਦੀ ਰਮਤਾ ਕੀਤੀ ਹੈ, ਜੋ ਪਸ਼ੂ ਪੰਛੀਆਂ ਤੇ ਮਨੁੱਖਤਾ ਦੀ ਦੇ ਸਾਹ ਲੈਣ ਲਈ ਜੋ ਅੱਜ ਬਹੁਤ ਘੱਟ, ਅੱਜ ਜੋ ਪੰਜਾਬ ਦੀ ਧਰਤੀ ਤੇ ਇੰਨਾ ਗਰਮੀ ਦਾ ਕਹਿਰ ਵਸ ਰਿਹਾ ਹੈ, ਉਸ ਨੂੰ ਸਾਂਭ ਸੰਭਾਲ ਲਈ, ਕਾਲੀ ਮਨੁੱਖਤਾ ਨੂੰ ਜਿਉਂਦੇ ਰੱਖਣ ਲਈ ਜੋ ਉਪਰਾਲੇ ਕੀਤੇ ਜਾਣ ਮਹਾਂਪੁਰਖਾਂ ਵੱਲੋਂ ਕਾਰ ਸੇਵਾ ਦੁਆਰਾ, ਅਸੀਂ ਉਹਨਾਂ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਨਾਲ ਦੀ ਨਾਲ ਮੈਂ ਵਿਦੇਸ਼ਾਂ ਵਿੱਚ ਬੈਠੇ ਵੀਰਾਂ ਨੂੰ, ਜਿੰਨਿਆਂ ਵੀ ਵਿਦੇਸ਼ਾਂ ਵਿੱਚ ਬੈਠੇ ਸਾਰੇ ਦੇਸ਼ਾਂ ਦੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦਾ, ਪਿਆਰਿਓ, ਇੱਥੇ ਤੁਸੀਂ ਪੈਲੀਆਂ ਵੇਚ ਵੇਚ ਕੇ ਵਿਦੇਸ਼ਾਂ ਨੂੰ ਜਾ ਰਹੇ ਹੋ, ਦੋ ਹੱਥ ਜੋੜ ਕੇ ਬੇਨਤੀ ਹੈ ਪਿਆਰਿਓ, ਤੁਸੀਂ ਆਪਦੇ ਵੱਡਿਆਂ ਦੇ ਨਾਂ ਤੇ ਕੋਈ ਦੋ ਦੋ ਕਨਾਲ, ਕੋਈ ਚਾਰ ਚਾਰ ਕਨਾਲ, ਕੋਈ ਕੱਲਾ ਕੱਲਾ, ਜਿੰਨੀ ਸਮਰੱਥਾ ਗੁਰੂ ਨਾਨਕ ਨੇ ਦਿੱਤੀ ਹੈ ਉਹ ਦੇ ਕੇ ਮਹਾਂਪੁਰਖਾਂ ਕੋਈ ਜੋ ਆਪਾਂ ਨੂੰ ਪੰਜਾਬ ਨੂੰ ਬਚਾਉਣ ਲਈ, ਬੰਜਰ ਹੋਣ ਲਈ ਤੇ ਮਨੁੱਖਤਾ ਨੂੰ ਬੁਲਾਉਣ ਲਈ। ਪਿਆਰਿਓ, ਇੱਕ ਆਪਣੇ ਸਾਹਮਣੇ ਗੁਰੂ ਨਾਨਕ ਸਾਹਿਬ ਦਾ ਸੁਨੇਹਾ ਹੈ, ਜੇ ਪਸ਼ੂ ਪੰਛੀ ਨਾ ਰਹੇ ਤਾਂ ਅਗਲੀ ਵਾਰੀ ਸਾਡੀ ਹੈ। ਇਸ ਕਰਕੇ ਅਸੀਂ ਇਸ ਦੇਸ਼ ਨੂੰ, ਇਸ ਪੰਜਾਬ ਨੂੰ ਰੰਗਲਾ ਬਣਾਉਣ ਲਈ, ਗੁਰੂਆਂ ਮਹਾਂਪੁਰਖਾਂ ਦੀ ਧਰਤੀ ਨੂੰ ਮਿੱਠੀ ਬਣਾਉਣ ਲਈ ਜੋ ਮਹਾਂਪੁਰਖਾਂ ਨੇ ਉਪਰਾਲਾ ਕੀਤਾ, ਮੈਂ ਵਿਦੇਸ਼ਾਂ 'ਚ ਬੈਠੇ ਵੀਰਾਂ ਨੂੰ, ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਹੈ ਗੁਰੂ ਨਾਨਕ ਦੀ ਸਿੱਖੀ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ। ਪਿਆਰਿਓ, ਜਿੰਨਾ ਵੀ ਵੱਡਾ ਉਪਰਾਲਾ ਕਰੋ, ਤਕੜੇ ਹੋ ਕੇ ਇਹਦੇ ਵੱਲ ਨੂੰ ਸੁਨੇਹਾ ਇੱਕ ਦਿੱਤਾ ਜਾ ਰਿਹਾ ਹੈ ਕਿ ਇੱਕ ਬਾਗ ਲਵਾਈਏ, ਇਹਨਾਂ ਪਸ਼ੂ ਪੰਛੀਆਂ ਨੂੰ ਟਹਿ ਟਹਿ ਕਰਦੇ ਬਾਗਾਂ ਵਿੱਚ ਹੱਸਦੇ ਖੇਡਦੇ ਜੰਗਲ ਬਾਵੇ ਰਹਿਣ, ਉਹਨਾਂ ਨੂੰ ਵੀ ਆਪਾਂ ਸੁੱਖ ਦਈਏ ਤੇ ਉਹਨਾਂ ਦੀ ਬਦੌਲਤ ਆਪਾਂ ਸੁੱਖ ਲਵਾਂਗੇ।
ਆਪਣੇ ਬੱਚਿਆਂ ਲਈ ਕੁਛ ਛੱਡ ਕੇ ਜਾਓ, ਕਿਉਂਕਿ ਇਹ ਇਹ ਅੱਜ ਦੇ ਰੁੱਖ ਵਾ, ਇਹ ਆਪਣੇ ਬੱਚਿਆਂ ਵਾਸਤੇ ਆ। ਜਿੱਦਾਂ ਆਪਾਂ ਹੁਣ ਅੰਬ ਖੂਹਾਂ 'ਤੇ ਲੱਗੇ ਆ, ਉਹਦੇ ਚਾਵਾਂ ਨਾਲ ਚੂ- ਚੂਪਦੇ ਆ, ਖਾਂਦੇ ਆ, ਉਹ ਆਪਾਂ ਨਹੀਂ ਲਾਏ, ਆਪਣੇ ਵੀ ਕਮ ਸੇ ਕਮ ਦਾਦਾ ਜੀ ਨੇ ਲਾਏ ਹੋਣਗੇ। ਇਸ ਤਰ੍ਹਾਂ ਵੀ ਬੂਟੇ ਲਾ ਕੇ ਜਾਓ ਕਿ ਤੁਹਾਡੇ ਬੱਚੇ ਤੁਹਾਨੂੰ ਯਾਦ ਕਰਨਗੇ ਵੀ ਮੇਰੇ ਦਾਦਾ ਜੀ ਨੇ ਲਾਏ ਸੀ ਤੇ ਮੇਰੇ ਚਾਚਾ ਜੀ ਨੇ ਲਾਏ ਸੀ।
ਇਹ ਸਾਡੇ ਵਾਤਾਵਰਨ ਵਿੱਚ ਤੇ ਸੋਸਾਇਟੀ ਦਾ ਸੱਤਵਾਂ ਜੰਗਲ ਲੱਗ ਰਿਹਾ ਜੀ।
ਇਸ ਤੋਂ ਬਾਅਦ ਅਸੀਂ ਕਿਲੀਵਾੜੇ ਦੇ ਵਿੱਚ ਤਿੰਨ ਕਨਾਲਾਂ ਦੇ ਵਿੱਚ ਇੱਕ ਹੋਰ ਜੰਗਲ ਲਾਉਣ ਜਾ ਰਹੇ ਹਾਂ, ਅੱਠਵਾਂ ਜੰਗਲ। ਇਲਾਕੇ ਨੂੰ ਵੱਧ ਤੋਂ ਵੱਧ ਬੇਨਤੀ ਇਹ ਹੈ ਵੀ ਸਹਿਯੋਗ ਕਰਨ, ਵੱਧ ਤੋਂ ਵੱਧ ਦਰਖਤ ਲਾਉਣ ਤੇ ਏਰੀਏ ਨੂੰ ਹਰਿਆ ਭਰਿਆ ਕਰਨ।
ਜਨਮ ਵੇਲੇ ਹਾਜ਼ਰ ਹੋਇਆ ਬੂਟਾ, ਗਿੜਨ ਲਈ ਰਿੜਨ ਲਈ ਗੱਡੀ ਦਾ ਬਣਿਆ ਬੂਟਾ, ਸੌਣ ਲਈ ਪੰਘੂੜਾ ਬਣਿਆ ਬੂਟਾ, ਨਿੱਜੀ ਲੋੜਾਂ ਪੂਰੀਆਂ ਕਰਦਾ ਬੂਟਾ, ਸਿਵਿਆਂ ਤੱਕ ਪਹੁੰਚਾਉਣ ਲਈ ਫੱਟਾ ਬਣਿਆ ਬੂਟਾ, ਹੇਠਾਂ ਲੱਕੜੀ ਉੱਪਰ ਲੱਕੜੀ, ਤਾਂ ਫਟ ਕੀ ਬਣਿਆ? ਅੰਗੀਠਾ ਬਣਿਆ ਬੂਟਾ। ਲੱਕੜੀ ਦਾ ਤਮਾਸ਼ਾ ਦੇਖਣ ਲਈ ਡੱਬੀ ਤੀਲ ਬਣਿਆ ਸੀ। ਜੋ ਸਾਡੀਆਂ ਜੂਹਾਂ ਛੱਡ ਗਏ ਨੇ, ਕੁਝ ਲੋਪ ਹੋ ਰਹੇ ਨੇ, ਉਹਨੂੰ ਵਾਪਸ ਸੱਦਾ ਦੇਣ ਵਾਸਤੇ ਇੱਕੋ ਹੀ ਸਾਧਨ ਹੈ ਕਿ ਵੱਧ ਤੋਂ ਵੱਧ ਜੰਗਲ ਲਾਏ ਜਾਣ। ਤੇ ਬਾਬਾ ਜੀ ਨੇ ਪੁੱਛਿਆ ਸੀ ਕਿ ਅਸੀਂ ਪੰਜ ਸੌ ਪੰਜਾਹ ਜੰਗਲ ਲਾਉਣੇ ਆ। ਇਸ ਵਕਤ ਅਸੀਂ ਜਿਹੜਾ ਹੈ ਚਾਰ ਘੱਟ ਸੋਲਾਂ ਵੀਹਾਂ ਕਿੰਨੇ ਬਣਦੇ? ਤਿੰਨ ਸੌ ਵੀਹ, ਚਾਰ ਘੱਟ ਲਾ ਲਓ, ਯਾਨੀ ਇੱਕ ਤਿੰਨ ਸੌ ਸੋਲ੍ਹਵਾਂ ਜੰਗਲੇ ਜਿਹੜਾ ਲੱਗ ਰਿਹਾ। ਸੋ ਇਹ ਤੁਹਾਡੇ ਸੰਗਤਾਂ ਦਾ ਸਹਿਯੋਗ ਹੀ ਹੈ ਕਿ ਜਿਹੜੇ ਕਿ ਉਹਨਾਂ ਪੰਛੀਆਂ ਨੂੰ ਉਹਨਾਂ ਵਾਪਸ ਲਿਆਉਣ ਵਾਸਤੇ, ਉਹਨਾਂ ਰਹਿਣ ਬਸੇਰੇ ਵਾਸਤੇ ਤੇ ਵਾਤਾਵਰਨ ਨੂੰ ਸੰਭਾਲ ਦੇ ਵਿੱਚ ਜਿਹੜਾ ਇਹ ਯੋਗਦਾਨ ਪਾਉਣਾ। ਤੇ ਆਪਣੇ ਸਾਰੇ ਹੀ ਅਸੀਂ ਤੇ ਕਾਰ ਸੇਵਾ ਖਡੂਰ ਸਾਹਿਬ ਵੱਲੋਂ ਤੁਹਾਡੇ ਦੇ ਰਿਣੀ ਹਾਂ, ਜਿਨ੍ਹਾਂ ਨੇ ਮੌਕਾ ਦਿੱਤਾ ਹੈ ਸਾਨੂੰ ਸੇਵਾ ਦਾ ਕਰਨ ਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।